Punjab now television ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਵਿਦੇਸ਼ਾਂ ਦੀਆਂ ਕੁਝ ਵੱਡੀਆਂ ਖਬਰਾਂ ਦੇ ਉੱਪਰ ਝਾਤ ਪਾਉਂਦੇ ਹਾਂ। ਸਤਾਰਾਂ ਸਾਲਾਂ ਟਿਕਟੌਕ ਸਟਾਰ ਦਾ ਬੇਰਹਿਮੀ ਦੇ ਨਾਲ ਕੀਤਾ ਗਿਆ ਕਤਲ, ਘਰ ਵਿੱਚ ਵੜ ਕੇ ਮਾਰੀ ਗੋਲੀ। ਆਬੂ ਧਾਬੀ ਵਿੱਚ ਸਿੱਖ ਬਜ਼ੁਰਗ ਦੀ ਪੱਗ ਤੇ ਕਿਰਪਾਨ ਜਬਰੀ ਲੁਹਾਈ। ਪਾਕਿਸਤਾਨ ਦੇ ਵਿੱਚ ਭੂਚਾਲ ਪਿੱਛੋਂ ਕਰਾਚੀ ਜੇਲ੍ਹ ਵਿੱਚੋਂ ਦੋ ਸੌ ਤੋਂ ਵੱਧ ਕੈਦੀ ਹੋਏ ਫਰਾਰ। ਸੜਕ ਤੇ ਬਹਿਸਣਾ ਭਾਰਤੀ ਜੋੜੇ ਨੂੰ ਪਿਆ ਮਹਿੰਗਾ, ਪੁਲਿਸ ਸਖਤੀ ਕਾਰਨ ਵਿਅਕਤੀ ਦੀ ਜਾਨ ਤੇ ਬਣੀ। ਗਾਜ਼ਾ ਵਿੱਚ ਇਸਰਾਈਲੀ ਹਮਲੇ ਦੇ ਕਾਰਨ ਸਤਾਈ ਲੋਕਾਂ ਦੀ ਹੋਈ ਮੌਤ, ਜਦਕਿ ਕਈ ਲੋਕ ਜ਼ਖਮੀ। ਹੁਣ ਇਹਨਾਂ ਖਬਰਾਂ ਦੇ ਉੱਪਰ ਇੱਕ ਨਜ਼ਰ ਵਿਸਤਾਰ ਦੇ ਨਾਲ। ਸਤਾਰਾਂ ਸਾਲਾਂ ਟਿਕਟੌਕ ਸਨਾ ਯੂਸਫ ਨੂੰ ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ ਦੇ ਵਿੱਚ ਉਸਦੇ ਘਰ ਦੇ ਵਿੱਚ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹਮਲਾਵਰ ਸਨਾ ਦੇ ਘਰ ਮਹਿਮਾਨ ਵਜੋਂ ਆਇਆ ਸੀ ਤੇ ਅਪਰਾਧ ਕਰਨ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਿਆ। ਇਹ ਸਨਸਨੀਖੇਜ਼ ਘਟਨਾ ਇਸਲਾਮਾਬਾਦ ਦੇ ਸੈਕਟਰ ਜੀ ਤੇਰਾਂ ਦੇ ਵਿੱਚ ਵਾਪਰੀ। ਮੀਡੀਆ ਰਿਪੋਰਟਾਂ ਮੁਤਾਬਕ ਹਮਲਾਵਰ ਨੇ ਸਨਾ ਨੂੰ ਬਹੁਤ ਨੇੜਿਓਂ ਦੋ ਗੋਲੀਆਂ ਮਾਰੀਆਂ ਤੇ ਉਸ ਦਾ ਮੋਬਾਈਲ ਫੋਨ ਖੋਹ ਕੇ ਮੌਕੇ ਤੋਂ ਫਰਾਰ ਹੋ ਗਿਆ। ਇਹ ਇਲਾਕਾ ਜੋ ਕਿ ਸੁੰਬਲ ਪੁਲਿਸ ਸਟੇਸ਼ਨ ਅਧੀਨ ਆਉਂਦਾ ਹੈ ਤੇ ਸੂਤਰਾਂ ਮੁਤਾਬਕ ਹਮਲਾਵਰ ਪਹਿਲਾਂ ਸਨਾ ਦੇ ਘਰ ਦੇ ਵਿੱਚ ਦਾਖਲ ਹੋਇਆ, ਉਸ ਨੂੰ ਗੋਲੀ ਮਾਰ ਦਿੱਤੀ ਤੇ ਫਿਰ ਤੇਜ਼ੀ ਦੇ ਨਾਲ ਉੱਥੋਂ ਫਰਾਰ ਹੋ ਗਿਆ। ਕਿਸੇ ਨੂੰ ਵੀ ਜੋ ਕਿ ਸੰਭਲਣ ਦਾ ਮੌਕਾ ਨਹੀਂ ਮਿਲਿਆ। ਫਿਲਹਾਲ ਪੁਲਿਸ ਵੱਲੋਂ ਮਾਮਲੇ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ। ਸੋ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਅਗਲੀ ਖਬਰ ਦੀ। ਆਬੂ ਧਾਬੀ ਵਿੱਚ ਸਿੱਖ ਬਜ਼ੁਰਗ ਨੂੰ ਹਿਰਾਸਤ ਦੌਰਾਨ ਅਪਮਾਨ ਸਹਿਣ ਤੋਂ ਇਲਾਵਾ ਕਥਿਤ ਤੌਰ ਤੇ ਆਪਣੀ ਕਿਰਪਾਨ ਤੇ ਪੱਗ ਉਤਾਰਨ ਦੇ ਲਈ ਮਜਬੂਰ ਕਰਨ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਮੁਤਾਬਕ ਨਵੀਂ ਦਿੱਲੀ ਵਾਸੀ ਮਨਪ੍ਰੀਤ ਸਿੰਘ ਨੇ ਭਾਰਤ ਸਰਕਾਰ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਹੈ, ਜਿਸ ਮੁਤਾਬਕ ਆਬੂ ਧਾਬੀ ਵਿੱਚ ਉਸ ਦੇ ਪਿਤਾ ਦਲਵਿੰਦਰ ਸਿੰਘ ਨੂੰ ਤਸ਼ੱਦਦ ਤੇ ਭਾਰੀ ਪਰੇਸ਼ਾਨੀ ਝੱਲਣੀ ਪਈ ਤੇ ਮਨਪ੍ਰੀਤ ਸਿੰਘ ਨੇ ਆਪਣੇ ਪਿਤਾ ਦੇ ਨਾਲ ਵਾਪਰੇ ਦੁਖਦਾਈ ਜੋ ਕਿ ਵਰਤਾਰੇ ਬਾਰੇ ਜਾਣਕਾਰੀ ਦਿੱਤੀ ਤੇ ਕੈਥਲ ਦੇ ਅੰਮ੍ਰਿਤਧਾਰੀ ਬਜ਼ੁਰਗ ਦਲਵਿੰਦਰ ਸਿੰਘ ਇੱਕੀ ਅਪ੍ਰੈਲ ਨੂੰ ਗਰੁੱਪ ਦੇ ਨਾਲ ਟੂਰਿਸਟ ਵੀਜ਼ੇ ਤੇ ਆਬੂ ਧਾਬੀ ਗਏ ਹੋਏ ਸਨ। ਜਦੋਂ ਉਹ ਸਾਰੇ ਜੋ ਕਿ ਅੱਗੇ ਜਾ ਰਹੇ ਸਨ ਮੰਦਰ ਪਹੁੰਚੇ ਤਾਂ ਆਬੂ ਧਾਬੀ ਪੁਲਿਸ ਨੇ ਉਹਨਾਂ ਨੂੰ ਰੋਕ ਲਿਆ ਤੇ ਕਿਰਪਾਨ ਬਾਰੇ ਪੁੱਛ ਪੜਤਾਲ ਕੀਤੀ ਤੇ ਫਿਰ ਜ਼ਬਰਦਸਤੀ ਦਸਤਾਰ ਤੇ ਕਿਰਪਾਨ ਲੁਹਾ ਦਿੱਤੀ। ਉਧਰ ਪਾਕਿਸਤਾਨ ਦੇ ਬੰਦਰਗਾਹ ਸ਼ਹਿਰ ਕਰਾਚੀ ਦੇ ਵਿੱਚ ਇੱਕ ਉੱਚ ਸੁਰੱਖਿਆ ਵਾਲੀ ਜੇਲ੍ਹ ਦੇ ਵਿੱਚੋਂ ਲਗਭਗ ਦੋ ਸੌ ਤੋਂ ਵੱਧ ਕੈਦੀ ਖਿੱਤੇ ਵਿੱਚ ਭੂਚਾਲ ਆਉਣ ਕਾਰਨ ਪੈਦਾ ਹੋਈ ਹਫੜਾ ਦਫੜੀ ਦਾ ਫਾਇਦਾ ਚੁੱਕ ਕੇ ਫਰਾਰ ਹੋ ਗਏ। ਇਹ ਜਾਣਕਾਰੀ ਇੱਕ ਮੰਤਰੀ ਨੇ ਬੀਤੇ ਦਿਨ ਸਾਂਝੀ ਕੀਤੀ ਤੇ ਪੁਲਿਸ ਨੇ ਆਖਿਆ ਕਿ ਕਰਾਚੀ ਦੀ ਜੋ ਕਿ ਜੇਲ੍ਹ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਹੋਣ ਤੋਂ ਬਾਅਦ ਕੈਦੀਆਂ ਨੇ ਆਪਣੀਆਂ ਜੋ ਕਿ ਕੋਠੜੀਆਂ ਦੇ ਦਰਵਾਜ਼ੇ ਤੋੜ ਦਿੱਤੇ ਤੇ ਭੱਜ ਕੇ ਉਹ ਨਿਕਲ ਗਏ। ਦੱਸ ਦਈਏ ਕਿ ਸੋਮਵਾਰ ਨੂੰ ਖਿੱਤੇ ਵਿੱਚ ਤਿੰਨ ਘੰਟੇ ਸ਼ਿੱਦਤ ਵਾਲੇ ਭੂਚਾਲ ਆਏ ਸਨ ਤੇ ਇਹਨਾਂ ਭੂਚਾਲ ਦੇ ਝਟਕਿਆਂ ਦਾ ਫਾਇਦਾ ਚੁੱਕਿਆ ਇਹਨਾਂ ਕੈਦੀਆਂ ਨੇ ਤੇ ਦੋ ਸੌ ਤੋਂ ਵੱਧ ਕੈਦੀ ਮੌਕੇ ਤੋਂ ਫਰਾਰ ਹੋ ਗਏ। ਉਧਰ ਪੁਲਿਸ ਨਾਲ ਹੋਈ ਹਿੰਸਕ ਘਟਨਾ ਤੋਂ ਬਾਅਦ ਭਾਰਤੀ ਮੂਲ ਦਾ ਬਤਾਲੀ ਸਾਲਾਂ ਵਿਅਕਤੀ ਗੌਰਵ ਕੁੰਡੀ ਆਸਟ੍ਰੇਲੀਆ ਦੇ ਜੋ ਕਿ ਆਈਲੈਂਡ ਦੇ ਇੱਕ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਾ ਪਿਆ ਹੈ। ਦੋ ਬੱਚਿਆਂ ਦਾ ਪਿਤਾ ਕੁੰਡੀ ਦੇ ਦਿਮਾਗ ਤੇ ਗਰਦਨ ਦੀਆਂ ਗੰਭੀਰ ਸੱਟਾਂ ਜੋ ਕਿ ਕਾਰਨ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤੇ ਉਹ ਜਾਨ ਬਚਾਊ ਸਹਾਇਤਾ ਪ੍ਰਬੰਧ ਤੇ ਹੈ ਤੇ ਕੁੰਡੀ ਤੇ ਉਸ ਦੀ ਸਾਥਣ ਅੰਮ੍ਰਿਤਪਾਲ ਕੌਰ ਹੈ। ਬੀਤੇ ਦਿਨੀ ਤੜਕੇ ਆਈਲੈਂਡ ਦੇ ਪੂਰਬੀ ਉਪਨਗਰ ਦੇ ਵਿੱਚ ਜ਼ੋਰਦਾਰ ਸੜਕ ਤੇ ਹੀ ਬਹਿਸਬਾਜ਼ੀ ਕਰਦੇ ਪਏ ਸਨ। ਅੰਮ੍ਰਿਤਪਾਲ ਕੌਰ ਦਾ ਦਾਅਵਾ ਹੈ ਕਿ ਕੁੰਡੀ ਸ਼ਰਾਬ ਪੀ ਰਿਹਾ ਸੀ ਤੇ ਸ਼ਰਾਬ ਪੀਤੀ ਹੋਈ ਸੀ, ਪਰ ਹਿੰਸਕ ਨਹੀਂ ਸੀ। ਹਾਲਾਂਕਿ ਉੱਥੋਂ ਲੰਘ ਰਹੀ ਪੁਲਿਸ ਨੂੰ ਇਹ ਘਰੇਲੂ ਹਿੰਸਾ ਦਾ ਮਾਮਲਾ ਜਾਪਿਆ ਤੇ ਉਹਨਾਂ ਨੇ ਦੋਹਾਂ ਦੇ ਉੱਪਰ ਹੀ ਮਾਮਲਾ ਦਾਖਲ ਕੀਤਾ, ਜੋ ਕਿ ਪੁਲਿਸ ਨੇ ਕੁੰਡੀ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ, ਹੱਥੋਂ ਪਾਈ ਤੱਕ ਮਾਮਲਾ ਪਹੁੰਚਿਆ ਤੇ ਜਿਸ ਦੌਰਾਨ ਕੁੰਡੀ ਦੇ ਸੱਟਾਂ ਲੱਗੀਆਂ ਤੇ ਅੰਮ੍ਰਿਤਪਾਲ ਨੇ ਘਟਨਾ ਦੀ ਵੀਡੀਓ ਆਪਣੇ ਫੋਨ ਦੇ ਵਿੱਚ ਰਿਕਾਰਡ ਕੀਤੀ ਤੇ ਫਿਰ ਪੁਲਿਸ ਦੇ ਨਾਲ ਜਦੋਂ ਬਹਿਸਬਾਜ਼ੀ ਹੁੰਦੀ ਹੈ, ਆਪਸ ਦੇ ਵਿੱਚ ਹੱਥੋਂ ਪਾਈ ਹੁੰਦੀ ਹੈ ਤੇ ਇਸ ਦੌਰਾਨ ਕੁੰਡੀ ਜ਼ਖਮੀ ਹੋ ਜਾਂਦਾ ਹੈ ਤੇ ਹੁਣ ਜ਼ਿੰਦਗੀ ਤੇ ਮੌਤ ਦੀ ਜੰਗ ਲੜਦਾ ਪਿਆ ਹੈ। ਉਧਰ ਫਿਲਿਸਤਾਨੀ ਸਿਹਤ ਅਧਿਕਾਰੀਆਂ ਤੇ ਚਸ਼ਮਦੀਦਾਂ ਨੇ ਇਜ਼ਰਾਈਲੀ ਫੌਜ ਤੇ ਅੱਜ ਰਾਹਤ ਕੇਂਦਰ ਵੱਲ ਜਾ ਰਹੇ ਲੋਕਾਂ ਤੇ ਗੋਲੀਬਾਰੀ ਕਰਨ ਦਾ ਦੋਸ਼ ਲਾਇਆ ਤੇ ਇਸ ਗੋਲੀਬਾਰੀ ਦੇ ਵਿੱਚ ਸਤਾਈ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਇਹ ਤਿੰਨ ਦਿਨਾਂ ਦੇ ਵਿੱਚ ਅਜਿਹੀ ਤੀਜੀ ਘਟਨਾ ਹੈ। ਉਧਰ ਇਜ਼ਰਾਈਲੀ ਫੌਜ ਨੇ ਆਖਿਆ ਹੈ ਕਿ ਉਸਨੇ ਕੁਝ ਮਸ਼ੂਕਾਂ ਨੇੜੇ ਗੋਲੀਬਾਰੀ ਕੀਤੀ ਹੈ ਜੋ ਨਿਰਧਾਰਿਤ ਰਸਤੇ ਤੋਂ ਭਟਕ ਕੇ ਫੌਜ ਵੱਲ ਵਧ ਰਹੇ ਸਨ ਤੇ ਉਹਨਾਂ ਇਸ ਦੌਰਾਨ ਦਿੱਤੀਆਂ ਗਈਆਂ ਚੇਤਾਵਨੀਆਂ ਵੀ ਨਜ਼ਰਅੰਦਾਜ਼ ਕੀਤੀਆਂ। ਸੋ ਵਿਦੇਸ਼ਾਂ ਦੇ ਨਾਲ ਜੁੜੀਆਂ ਹੋਈਆਂ ਇਹਨਾਂ ਖਬਰਾਂ ਦੇ ਵਿੱਚ ਇੰਨਾ ਹੀ। ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ ਜੁੜੇ ਰਹੋ PUNJAB NOW TV ਦੇ ਨਾਲ। ਧੰਨਵਾਦ।